ਦੇਸ਼ ਭਰ ਦੇ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੇ ਜਾਣ ਤੋਂ ਬਾਅਦ ਅੱਜ ਸਵੇਰ ਤੋਂ ਹੀ ਸੂਬੇ ਭਰ ਦੇ ਪੈਟਰੋਲ ਪੰਪਾਂ ਉੱਪਰ ਲੋਕਾਂ ਦੀਆਂ ਵੱਡੀਆਂ ਵੱਡੀਆਂ ਭੀੜਾਂ ਲੱਗ ਗਈਆਂ ਤੇ ਲੋਕ ਸਟਾਕ ਕਰਨ ਲਈ ਤੇਲ ਲਿਜਾਣ ਲੱਗੇ। ਪੈਟਰੋਲ ਤੇ ਡੀਜ਼ਲ ਵਾਹਨਾਂ ਵਿੱਚ ਜਿੱਥੇ ਭਰਵਾਏ ਜਾ ਰਹੇ ਲਗਾਤਾਰ, ਉੱਥੇ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਲੋਕਾਂ ਨੇ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵਾਹਨਾਂ ਵਿੱਚ ਤੇਲ ਪਵਾਇਆ। ਉਧਰ ਹੜਤਾਲ ਦੇ ਮੱਦੇਨਜ਼ਰ ਬਠਿੰਡਾ ਡਿਪੂ ਤੋਂ ਜਿਹੜੇ ਤੇਲ ਦੇ ਟੈਂਕਰ ਸੀ, ਉਹ ਪੁਲਿਸ ਦੀ ਮੌਜੂਦਗੀ ਵਿੱਚ, ਨਿਗਰਾਨੀ ਵਿੱਚ ਪੰਪਾਂ ਉੱਪਰ ਪਹੁੰਚੇ, ਜਿੱਥੇ ਡਿਪਟੀ ਕਮਿਸ਼ਨਰ ਤੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਖੁਦ ਕੇ ਆਮ ਵਾਂਗ ਲੋਕਾਂ ਨੂੰ ਪੈਟਰੋਲ ਜਾਂ ਡੀਜ਼ਲ ਪੰਪਾਂ ਉੱਪਰ ਉਪਲਬਧ ਹੋਵੇਗਾ।
ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਅ, ਤੁਸੀਂ ਜਾਣਦੇ ਹੋ ਕਿ ਅ, ਸਵੇਰ ਤੋਂ ਕਾਫੀ ਜ਼ਿਆਦਾ ਹੜਕੰਪ ਮਚੀ ਹੋਈ ਸੀ ਕਿ ਅ, ਕਈ ਸਾਰੇ ਜਿਹੜੇ ਟਰਾਂਸਪੋਰਟਰਸ, ਟੈਂਕਰਸ ਵਗੈਰਾ ਜਿਹੜਾ ਸਟ੍ਰਾਈਕ ਤੇ ਨੇ, ਤੇ ਇਸ ਕਰਕੇ ਅ, ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ੍ਹਾਂ ਹੋ ਰਹੇ ਸੀਗੇ ਤੇ ਅ, ਕਾਫੀ ਇਸ਼ੂਜ਼ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ। ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਅ, ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ, ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ। ਉਹਦੇ ਬਾਅਦ ਜਿਹੜੇ ਡਰਾਈਵਰਸ ਹੈਗੇ, ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ ਅ, ਤਿਆਰ ਹੋ ਜਾਣ ਤੇ ਇਹ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰਨ, ਪਰ ਅ, ਉਹਨਾਂ ਦੇ ਆਪਣੇ ਇਸ਼ੂਜ਼ ਸੀਗੇ ਤੇ ਇਸ ਕਰਕੇ ਆਪਾਂ ਜਿਹੜਾ ਇੱਕ ਵੱਖਰਾ ਜਿਹੜਾ ਹੱਲ ਇਹ ਲੱਭਿਆ ਕਿ ਜਿਹੜੇ ਆਪਣੇ ਕੋਲ ਡਰਾਈਵਰਸ ਨੇ ਤੇ ਟਰਾਂਸਪੋਰਟ ਦੀ ਗਾੜੀਆਂ ਜਿਹੜਾ ਹੈਗਾ ਉਹ ਆਪਾਂ ਲੈ ਕੇ ਅ, ਆਪਣਾ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰੀਏ। ਤੇ ਅ, ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਹੁਣੇ ਹੁਣੇ ਆਪਾਂ ਜਿਹੜਾ ਪਹਿਲਾ ਟੈਂਕਰ ਹੈਗਾ I O C L ਦੇ ਡਿਪੋ ਤੋਂ ਅ, ਉਹ ਤੋਰ ਦਿੱਤਾ ਹੈਗਾ ਭਰਨ ਤੋਂ ਬਾਅਦ। ਤੇ ਇਸ ਤੋਂ ਇਲਾਵਾ ਹੋਰ ਵੀ ਆਪਾਂ ਬਾਕੀ ਕਾਫੀ ਸਾਰੇ ਡਰਾਈਵਰਸ ਜਿਹੜੇ ਹੈਗੇ ਉਹ ਅਰੇਂਜ ਕੀਤੇ ਹੋਏ ਨੇ ਤੇ ਹੁਣ H P C L ਤੇ I O C L ਦੇ ਜਿਹੜੇ ਆਪਣੇ ਡਿਪੋ ਹੈ, ਉੱਥੇ ਅ, ਉਹਨਾਂ ਦੀ ਫਿਲਿੰਗ ਹੋ ਰਹੀ ਹੈ ਤੇ ਇੱਕ ਟੈਂਕਰ ਜਾ ਚੁੱਕਿਆ ਹੈ ਤੇ ਬਾਕੀ ਟੈਂਕਰ ਜਿਹੜੇ ਹੈਗੇ ਆ ਉਹ ਅ, ਛੇਤੀ ਹੀ ਬਾਕੀ ਸਾਰੇ ਜ਼ਿਲ੍ਹਿਆਂ ਦੇ ਲਈ ਤੇ ਪੰਜਾਬ ਵਿੱਚ ਵੀ ਤੇ ਬਠਿੰਡਾ ਵਿੱਚ ਵੀ ਜਿਹੜਾ ਹੈਗਾ ਸਪਲਾਈ ਨੂੰ ਇਨਸ਼ੋਰ ਕਰਾਂਗੇ ਤਾਂ ਸਪਲਾਈ ਜਿਹੜੀ ਹੈਗੀ ਹੈ ਉਹ ਦੁਬਾਰਾ ਤੋਂ ਐਸਟੈਬਲਿਸ਼ ਹੋ ਜਾਊਗੀ। ਤੇ ਇਸ ਕਰਕੇ ਮੈਂ ਬੇਨਤੀ ਇਹੀ ਕਰਾਂਗਾ ਪਬਲਿਕ ਤੋਂ ਕਿ ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈਗੀ ਹੈ, ਅ, ਇੰਨਾ ਪੈਨਿਕ ਨਾ ਕਰਨ। ਅ, ਉੱਥੇ ਜਾ ਕੇ ਜ਼ਬਰਦਸਤੀ ਅ, ਪੈਟਰੋਲ ਪੰਪਸ ਤੇ ਤੁਸੀਂ ਪੈਨਿਕ ਫਿਲਿੰਗ ਕਰਾਉਣ ਦੀ ਲੋੜ ਨਹੀਂ ਹੈਗੀ ਹੈ। ਇਹ ਸਪਲਾਈ ਲਾਈਨ ਜਿਹੜੀ ਹੈਗੀ ਹੈ ਉਹ ਆਹਿਸਤਾ ਆਹਿਸਤਾ ਰੀਐਸਟੈਬਲਿਸ਼ ਹੋ ਰਹੀਆਂ ਨੇ ਤੇ ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਕਿਸੇ ਵੀ ਤਰੀਕੇ ਨਾਲ ਪੈਟਰੋਲ, ਡੀਜ਼ਲ, A T F, ਬਾਕੀ ਜਿਸ ਤਰੀਕੇ ਦੇ ਫਿਊਲ ਹੈ, ਉਹਦੀ ਕਮੀ ਜਿਹੜੀ ਹੈਗੀ ਹੈ ਉਹ ਪੂਰੀ ਅ, ਨਹੀਂ ਹੋਣ ਦਿੱਤੀ ਜਾਵੇ।
ਤੇ ਬਠਿੰਡਾ ਤੋਂ ਜਿੰਨੇ ਵੀ ਆਇਲ ਡਿਪੂਸ ਹੈਗੇ ਆ, ਉੱਥੋਂ ਜਿਹੜੀ ਪੈਟਰੋਲ ਪੈਟਰੋਲ ਦੀ, ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰਿਜ਼ਿਊਮ ਕੀਤੀ ਗਈ ਆ। ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ, ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਜ਼ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ। ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਆ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ, ਉਹ ਸਰਕਾਰ ਲੈਵਲ ਤੇ ਉਸ ਪਲੇਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ। ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ, ਇਹਨਾਂ ਨੂੰ ਅਸੀਂ ਸਪੈਸ਼ਲ ਐਸਕੋਰਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਹਾਂ। ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਆ, ਭਾਰਤ ਪੈਟਰੋਲੀਅਮ ਆ ਜਾਂ ਇੰਡੀਅਨ ਆਇਲ ਦਾ ਇੰਡੀਅਨ ਆਇਲ ਦਾ ਹੈਗਾ, ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ। ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ, ਤੇਲ ਦੀ ਕੋਈ ਪ੍ਰੋਬਲਮ ਨਹੀਂ, ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨਾਰਮਲ ਰਿਜ਼ਿਊਮ ਹੋ ਜਾਏਗੀ।